ਹੈਲੋ ਹੈਲੋ ਹੁਲੋ ਬਾਅਦ ਚ, ਪਹਿਲਾਂ ਮੇਰੀ ਆਹ ਗੱਲ ਦਾ ਜਵਾਬ ਦਿਓ। ਕਿਹੜੀ ਗੱਲ ਦਾ? ਕੀ ਹੋ ਗਿਆ ਹੁਣ? ਨਹੀਂ ਜੀ, ਮੈਂ ਨਹੀਂ ਸਵੇਰ ਦਾ ਫੋਨ ਕਰਨਾ, ਫਿਰ ਆਪ ਵੀ ਨਹੀਂ ਕਰਨਾ ਹੈ ਨਾ। ਯਾਰ ਮੈਨੂੰ ਅੱਜ ਕੰਮ ਹੀ ਥੋੜਾ ਜਿਹਾ। ਅੱਛਾ ਫਿਰ ਮਤਲਬ ਮੈਂ ਵਿਹਲੀ ਹੁੰਨੀ ਹਾਂ, ਮੈਂ ਫਿਰ ਵੀ ਆਪਣਾ ਟਾਈਮ ਕੱਢਦੀ ਆ ਨਾ। ਉਹ ਚੱਲ ਛੱਡ ਯਾਰ, ਹੋਰ ਦੱਸ ਕਿੱਦਾਂ, ਠੀਕ ਹੈ? ਛੱਡ ਯਾਰ ਨਹੀਂ, ਹਲੇ ਵੀ ਦੇਖ ਲਓ, ਤੁਹਾਡਾ ਹੋਰ ਕੋਈ ਕੰਮ ਹੈਗਾ ਤਾਂ ਉਹ ਕਰ ਲਓ। ਉਹ ਨਹੀਂ ਹੈਗਾ ਯਾਰ ਮੈਨੂੰ ਹੋਰ ਕੋਈ ਕੰਮ, ਮੈਂ ਤੇਰੇ ਨਾਲ ਗੱਲ ਕਰਦਾ ਤਾਂ ਪਿਆ। ਹਾਂ, ਗੱਲ ਕਰਨ ਦਿਆਂ ਦਾ ਕੀ ਮਤਲਬ ਹੋਇਆ? ਮੇਰੇ ਤੇ ਅਹਿਸਾਨ ਕਰਦੇ? ਚੱਲ ਸੌਰੀ ਯਾਰ, ਹੋਰ ਦੱਸ ਘਰ ਕਿੱਦਾਂ, ਠੀਕ ਆ ਸਾਰੇ? ਸਵੇਰ ਦਾ ਤਾਂ ਪੁੱਛਿਆ ਨਹੀਂ ਕਿਸੇ ਨੇ, ਹੁਣ ਬੜਾ ਪੁੱਛਣ ਦਿਆਂ। ਵਧੀਆ ਸਭ। ਕੀ ਹੋਇਆ, ਗੁੱਸੇ ਆ? ਮੈਨੂੰ ਕੀ ਲੋੜ ਹੈ ਗੁੱਸੇ ਹੋਣ ਦੀ, ਨਾਲੇ ਮੈਂ ਕੌਣ ਹੁੰਨੀ ਗੁੱਸਾ ਕਰਨ ਵਾਲੀ? ਅੱਜ ਮੈਂ ਵੈਸੇ ਬਹੁਤ ਬਿਜ਼ੀ ਸੀ ਯਾਰ। ਇੰਸਟਾਗ੍ਰਾਮ ਤੇ ਸਟੋਰੀ ਪੈ ਗਈ, ਸਨੈਪਚੈਟ ਤੇ ਸਟ੍ਰੀਕ ਪੈ ਗਈ, ਤੁਹਾਡੇ ਕੋਲ ਇੰਨਾ ਕੁ ਵੀ ਟਾਈਮ ਨਹੀਂ ਹੈਗਾ ਸੀਗਾ ਵੀ ਮੈਨੂੰ ਮੈਸੇਜ ਕਰ ਲਓ। ਸਾਰੀ ਗੱਲ ਛੱਡ ਯਾਰ, ਹੋਰ ਦੱਸ ਰੋਟੀ ਖਾ ਲਈ ਆ? ਤੁਹਾਨੂੰ ਇਹਦੇ ਨਾਲ ਕੀ ਆ ਮੈਂ ਰੋਟੀ ਖਾਵਾਂ ਜਾਂ ਨਾ ਖਾਵਾਂ? ਸਵੇਰ ਦੀ ਭੁੱਖੀ ਬੈਠੀ, ਮੇਰਾ ਦਿਮਾਗ ਖਰਾਬ ਹੈ, ਮੈਂ ਭੁੱਖੀ ਬੈਠਾ। ਅੱਧਾ ਕਿਲੋ ਦਹੀਂ ਖਾ ਗਈ ਮੈਂ ਖੰਡ ਪਾ ਕੇ। ਅੱਧਾ ਕਿਲੋ ਦਹੀਂ ਨਾਲ ਸਰ ਗਿਆ ਤੇਰਾ? ਹੋਰ ਫੇਰ ਕੱਲ ਨੂੰ ਜਾਣਾ ਕਾਲਜ? ਮੈਂ ਕੀ ਕਰਨ ਜਾਣਾ ਕੱਲ ਨੂੰ ਕਾਲਜ? ਕੱਲ ਨੂੰ ਕੀ ਆ, ਕੱਲ ਨੂੰ ਮਿਸਤਰੀ ਲੱਗਣੇ ਕਾਲਜ 'ਚ? ਕੱਲ ਨੂੰ ਐਤਵਾਰ ਆ ਤੇ ਐਤਵਾਰ ਸਾਡਾ ਕਾਲਜ ਬੰਦ ਹੁੰਦਾ। ਅੱਛਾ ਅੱਛਾ, ਕੱਲ ਨੂੰ ਐਤਵਾਰ ਆ। ਜਿਹੜੇ ਨਾਲ ਰਹਿੰਦੇ ਆ ਉਹ ਨਹੀਂ ਤੁਹਾਨੂੰ ਦੱਸਦੇ ਕੱਲ ਕੀ ਵਾਰ ਆ? ਉਹ ਇੱਕ ਮਿੰਟ ਰੁਕੂਗਾ, ਬੁੱਗੇ ਵਿੱਚ ਫੋਨ ਆਣ ਦਿਆ ਵਾ। ਹੁਣ ਮੈਨੂੰ ਮੈਸੇਜ ਕਰਨ ਦੀ ਲੋੜ ਨਹੀਂ, ਜਿਨ੍ਹਾਂ ਦੀ ਕਾਲ ਆਉਂਦੀ ਆ ਉਹਨਾਂ ਨਾਲ ਹੀ ਗੱਲ ਕਰੋ। ਬਾਏ।